ਦਰਿਆ ਸਤਲੁਜ ਦੀ ਇਸ ਵਕਤ ਦੀ 6 ਵਜੇ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਤਸਵੀਰਾਂ ਦੇਖ ਰਹੇ ਹੋ, ਦਰਿਆ ਸਤਲੁਜ ਦੇ ਪੁਲ ਦੀਆਂ ਨੇ, ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ। ਤੇ ਵੱਡੀ ਖਬਰ ਦੱਸ ਦਈਏ ਪਹਿਲਾਂ ਕੁਝ ਜ਼ਿਆਦਾ ਬੋਲਣ ਤੋਂ, ਤਕਰੀਬਨ 1 ਫੁੱਟ ਦੇ ਕਰੀਬ ਪਾਣੀ ਘਟਿਆ ਦਰਿਆ ਦੇ ਵਿੱਚ। ਇਹ 8 ਵਜੇ ਪ੍ਰਤੀਕਿਰਿਆ ਸ਼ੁਰੂ ਹੋਈ ਸੀ, 8 ਵਜੇ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਦਾ ਫਲੋ ਤੇਜ਼ ਹੈ ਔਰ ਪਾਣੀ ਥੋੜ੍ਹਾ ਵਧਣਾ ਫਿਰ ਸ਼ੁਰੂ ਹੋਇਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਫਿਲਹਾਲ ਜੋ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈ, ਤਾਂ ਉਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ 75 ਤੋਂ 80 ਹਜ਼ਾਰ ਚੱਲ ਰਿਹਾ ਹੈ, ਪਰ ਕੁਝ ਅਨੁਮਾਨ ਇਹ ਵੀ ਲਗਾਇਆ ਜਾ ਰਿਹਾ ਕਿ ਕੱਲ੍ਹ ਜੋ ਪਾਣੀ ਚੱਲ ਰਿਹਾ ਸੀ ਤਕਰੀਬਨ 1,25,000 ਸੀ। ਪਰ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਪ੍ਰੋਪਰ ਸਹੀ ਸਟੀਕ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਉਹਨਾਂ ਦੀ ਨਜ਼ਰ ਦੇ ਵਿੱਚ ਅਜੇ ਪਾਣੀ ਬਹੁਤ ਜ਼ਿਆਦਾ ਘੱਟ ਹੈ। ਪਰ ਇਸ ਵਕਤ ਦੀ ਵੱਡੀ ਅਪਡੇਟ ਦੇ ਰਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ, ਪਰ ਉਸ ਤੋਂ ਬਾਅਦ ਹੁਣ ਫਿਰ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਜੇਕਰ ਤੁਸੀਂ ਮੈਨੂੰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਤੁਸੀਂ ਮੇਰੇ ਨਾਲ ਜੁੜ ਚੁੱਕੇ ਹੋ, ਤਾਂ ਆਪਣੇ ਕੀਮਤੀ ਕਮੈਂਟ, ਆਪਣੇ ਸੁਝਾਅ, ਵਿਚਾਰ ਮੈਨੂੰ ਜ਼ਰੂਰ ਦੇ ਦਿਓ। ਹਰ ਇੱਕ ਸੁਝਾਅ ਦੀ, ਹਰ ਇੱਕ ਕਮੈਂਟ ਦੀ ਮੈਂ ਤੁਹਾਨੂੰ ਦੱਸਾਂਗਾ ਜ਼ਰੂਰ। ਤੁਸੀਂ ਇਸ ਲਾਈਵ ਦੇ ਵਿੱਚ ਹੀ ਪੁੱਛ ਸਕਦੇ ਹੋ ਔਰ ਲਾਈਵ ਤੋਂ ਬਾਅਦ ਵੀ ਤੁਸੀਂ ਪੁੱਛ ਸਕਦੇ ਹੋ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਇਸ ਟਾਈਮ ਦੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਉਹ ਘਟਿਆ ਹੈ, ਪਰ ਉਸ ਤੋਂ ਬਾਅਦ ਥੋੜ੍ਹਾ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀਆਂ ਤਸਵੀਰਾਂ ਨੇ ਇਹ। ਵੱਡੀਆਂ ਤਾਂ ਹੋ ਜਾਂਦੀਆਂ ਕਿਉਂਕਿ ਦਰਿਆ ਨੇ ਤਬਾਹੀ ਬਹੁਤ ਮਚਾਈ ਹੈ 19, 23 ਤੇ ਇਸ ਵਾਰ ਵੀ ਦਰਿਆ ਨੇ ਮਾਰ ਬਹੁਤ ਜ਼ਿਆਦਾ ਪਾਈ ਹੈ। ਤੇ ਇੱਕ ਹੋਰ ਤੁਹਾਨੂੰ ਜਾਣਕਾਰੀ ਮੈਂ ਦੇ ਦਿਆਂ ਕਿ ਇੱਥੇ ਸਾਹਮਣੇ ਹੁਣ ਧੁੰਦ ਬਹੁਤ ਜ਼ਿਆਦਾ ਛਾਈ ਹੋਈ ਹੈ। ਉੱਥੇ ਕਾਫੀ ਜ਼ਿਆਦਾ ਵੱਡੇ ਟਿੱਬੇ ਲੱਗੇ ਹੋਏ ਆ। ਮਾਈਨਿੰਗ ਵਾਲਿਆਂ ਨੇ ਇੱਥੇ ਬਹੁਤ ਜ਼ਿਆਦਾ ਕੋਹਰਾਮ ਮਚਾਇਆ ਸੀ, ਇੱਥੋਂ ਰੇਤਾ ਚੱਕਿਆ, ਪਰ ਸਾਰੀ ਜੋ ਮਿੱਟੀ ਸੀ ਦਰਿਆ ਦੇ ਵਿਚਾਲੇ ਉਹ ਇਕੱਠੀ ਕਰ ਦਿੱਤੀ JCB ਪੋਕਲੈਨਾਂ ਦੇ ਨਾਲ। ਤਾਂ ਫਿਰ ਉਹ ਜਦੋਂ ਉੱਥੇ ਪਾਣੀ ਵੱਜਦਾ ਤੇ ਸਾਈਡਾਂ ਤੇ ਖਿੱਲਰ ਜਾਂਦਾ ਤੇ ਉਹ ਤਕਰੀਬਨ 19 ਦੇ ਵਿੱਚ ਵੀ ਤੇ 23 ਦੇ ਵਿੱਚ ਵੀ ਉਹ ਪਾਣੀ ਉਹਨਾਂ ਨੂੰ ਹਿਲਾ ਨਹੀਂ ਸਕਿਆ। ਜੇਕਰ ਉਸ ਦਾ ਰਸਤਾ ਪੱਧਰ ਹੁੰਦਾ, ਸਫਾਈ ਹੁੰਦੀ, ਤਾਂ ਅੱਜ ਜੋ ਪਿੱਛੇ ਕਿਸਾਨ ਡੁੱਬੇ ਆ, ਉਹ ਨਹੀਂ ਸੀ ਡੁੱਬਣੇ। ਤਾਂ ਮਾਈਨਿੰਗ ਵਾਲਿਆਂ ਦਾ ਵੀ ਇੱਥੇ ਵੱਡਾ ਰੋਲ ਹੈ। ਟਰਾਲੀਆਂ, ਟਿੱਪਰ, ਜੋ ਵੀ ਮਾਈਨਿੰਗ, ਨਜਾਇਜ਼ ਮਾਈਨਿੰਗ ਕਰਦੇ ਸੀ ਜਾਂ ਜਾਇਜ਼ ਕਰਦੇ ਸੀ, ਗੱਲ ਨਜਾਇਜ਼ ਜਾਂ ਫਿਰ ਜਾਇਜ਼ ਦੀ ਨਹੀਂ ਹੈ, ਗੱਲ ਹੈ ਕਿ ਨੁਕਸਾਨ ਕਿੰਨਾ ਹੈ, ਆਮ ਲੋਕਾਂ ਦਾ ਨੁਕਸਾਨ ਕਿੰਨਾ ਹੈ, ਆਮ ਆਵਾਮ ਜੋ ਹੈ ਉਹਨਾਂ ਦਾ ਨੁਕਸਾਨ ਕਿੰਨਾ ਹੈ, ਗੱਲ ਤਾਂ ਇਹ ਸੀ। ਤਾਂ ਇਸ ਟਾਈਮ ਦੀ ਵੱਡੀਆਂ ਤਸਵੀਰਾਂ ਸਕਰੀਨ ਤੇ, ਮੋਬਾਈਲ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਜਲ ਪੱਧਰ ਘਟਣ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ 6 ਵਜੇ ਦੀ ਅਪਡੇਟ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੱਲ੍ਹ 8 ਵਜੇ ਦੇ ਤਕਰੀਬ ਪਾਣੀ ਪੌਣਾ ਕੁ ਫੁੱਟ ਘਟਿਆ ਸੀ, ਤਾਂ ਹੁਣ ਪੂਰਾ 1 ਫੁੱਟ ਘਟ ਚੁੱਕਿਆ ਹੈ। ਜੋ ਸਹੀ ਜਾਣਕਾਰੀ, ਸਹੀ ਤੇ ਸਟੀਕ ਜਾਣਕਾਰੀ ਹੈ, ਤਾਂ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਔਰ ਜੋ ਪਾਣੀ ਦਰਿਆ ਚੋਂ ਛੱਡਿਆ ਗਿਆ, 12 ਵਜੇ ਤੱਕ ਤਕਰੀਬਨ ਸਾਰੀ ਦੀ ਸਾਰੀ ਉਹ ਤਸਵੀਰ ਕਲੀਅਰ ਹੋ ਜਾਊਗੀ ਕਿ ਇੱਥੇ ਪਾਣੀ ਕਿੰਨਾ ਪਹੁੰਚਦਾ। ਜਦੋਂ ਇੱਥੇ ਪਾਣੀ ਵਧੂਗਾ ਕਿੰਨਾ, ਉਹ ਮੈਂ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ। ਪਰ ਇਸ ਵਕਤ ਦੀ ਵੱਡੀ ਅਪਡੇਟ ਤੁਸੀਂ ਦੇਖ ਰਹੇ ਹੋ। ਪਹਿਲੀਆਂ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਤਕਰੀਬਨ 6 ਵਜੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੈ ਔਰ ਦਰਿਆ ਸਤਲੁਜ ਦੀ ਤਸਵੀਰ ਤੁਹਾਡੇ ਸਾਹਮਣੇ ਹੈ।
ਜਦੋਂ ਦਰਿਆ ਦੇ ਵਿੱਚ ਤਕਰੀਬਨ, ਜੋ ਸਹੀ ਜਾਣਕਾਰੀ ਕਿ 2 ਫੁੱਟ ਪਾਣੀ ਜੇਕਰ ਹੋਰ ਘਟ ਜਾਂਦਾ ਹੈ, 2 ਫੁੱਟ ਪਾਣੀ ਹੋਰ ਘਟ ਜਾਂਦਾ ਹੈ, ਤਾਂ ਫਿਰ ਲੋਹੀਆਂ ਏਰੀਏ ਦੇ ਜੋ ਇਲਾਕਾ ਕਿੱਥੇ ਮੜਾਲੇ ਦੀ ਛੰਨਾ ਜਾਂ ਹੋਰ ਅੱਗੇ ਸੀ, ਉਹਨਾਂ ਨੂੰ ਥੋੜ੍ਹਾ ਰਾਹਤ ਜ਼ਰੂਰ ਮਿਲੂਗੀ, ਕਿਉਂਕਿ ਇੱਥੋਂ ਪਾਣੀ ਜੇ 3 ਫੁੱਟ ਫਿਰ ਹੋ ਜਾਊਗਾ, 1 ਫੁੱਟ ਪਹਿਲਾਂ ਤੇ 2 ਫੁੱਟ, 3 ਫੁੱਟ ਜੇ ਘਟ ਜਾਂਦਾ ਹੈ, ਤਾਂ ਉੱਧਰ ਪਾਣੀ ਤਕਰੀਬਨ 5 ਫੁੱਟ ਘਟ ਜਾਊਗਾ। ਪਰ ਅਜੇ ਤੱਕ ਅਜਿਹੀ ਗੱਲਬਾਤ ਕੋਈ ਨਹੀਂ ਹੈ। ਪਾਣੀ ਘਟਿਆ ਸੀਗਾ 8 ਵਜੇ, ਪਰ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਹ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਤੇਜ਼ ਹੈ। ਪਾਣੀ ਕਿੰਨਾ ਮਗਰ। ਹਾਂਜੀ, ਦਲੀਪ ਸਿੰਘ ਵੀਰ ਜੀ ਕਮੈਂਟ ਕਰ ਰਹੇ, ਪਾਣੀ ਕਿੰਨਾ। ਵੀਰ ਜੀ, ਜੋ ਸਾਡੇ ਕੋਲ ਖਬਰ ਆ ਰਹੀ ਹੈ, 54 ਤੋਂ 56 ਹਜ਼ਾਰ ਦੀ ਖਬਰ ਆ ਰਹੀ ਹੈ। ਪਿੱਛੇ ਇੱਕ ਬੰਨ੍ਹ ਟੁੱਟਿਆ, ਸ਼ਾਇਦ ਉਸ ਦੇ ਵਿੱਚੋਂ ਵੀ ਪਾਣੀ ਕੁਛ ਨਿਕਲਦਾ ਹੋਊਗਾ। ਪਰ ਇੱਕ ਜਾਣਕਾਰੀ ਇਹ ਵੀ ਹੈ ਕਿ ਪਾਣੀ ਜਿੰਨਾ ਚੱਲ ਰਿਹਾ ਹੈ, ਕੁਛ ਲੋਕ ਇਹ ਕਹਿ ਰਹੇ ਸੀ, ਜੋ ਸਾਡੇ ਕੋਲ ਖਬਰਾਂ ਆਈਆਂ, ਕਿ ਪਾਣੀ ਲਗਾਤਾਰ ਦਰਿਆ ਦੇ ਵਿੱਚ ਇੰਨਾ ਚੱਲੇਗਾ ਭਾਖੜਾ ਦੇ ਲੈਵਲ ਨੂੰ ਸਥਿਰ ਰੱਖਣ ਦੇ ਲਈ। ਦੋ ਜਾਣਕਾਰੀਆਂ। ਬਾਕੀ ਇਹ ਜੋ ਜਾਣਕਾਰੀ ਤੁਹਾਡੇ ਤੱਕ ਮੈਂ ਪਹੁੰਚਾ ਰਿਹਾ, ਇਹ ਪੂਰੀ ਕਲੀਅਰ ਤਸਵੀਰ ਹੋਊਗੀ 12 ਵਜੇ ਤੱਕ ਵੀ ਪਾਣੀ ਦਰਿਆ 'ਚ ਕਿੰਨਾ ਆ ਗਿਆ, ਮੈਂ ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗਾ। ਤਾਂ ਪਾਣੀ ਇੱਕ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਛਾਈ ਹੋਈ ਹੈ ਤੇ ਪੂਰਾ ਦਰਿਆ ਨੱਕੋ ਨੱਕ ਪਾਣੀ ਦੇ ਨਾਲ ਭਰਿਆ ਹੋਇਆ ਹੈ। ਹੋਰ ਇੱਥੇ ਇੱਕ ਗੱਲ ਹੋਰ ਕਲੀਅਰ ਹੋ ਜਾਂਦੀ, ਸਾਰਿਆਂ ਨੂੰ ਪਤਾ ਹੈ ਕਿ ਹੁਣ ਕਿੰਨੇ ਵੀ ਦਰਿਆ ਦੇ ਅੰਦਰ ਟੋਏ ਟਿੱਬੇ ਜੋ ਵੀ ਸੀ, ਉਹ ਸਾਰੇ ਭਰ ਚੁੱਕੇ ਆ, ਝੋਨੇ ਭਰ ਚੁੱਕੇ ਆ, ਤੇ ਹੁਣ ਪਾਣੀ ਕਿੰਨਾ ਆਊਗਾ? ਪਰ ਟੋਇਆਂ ਦੇ ਵਿੱਚ ਨਹੀਂ ਪਊਗਾ, ਸਿੱਧਾ ਦਰਿਆ ਦੇ ਵਿੱਚ ਪਾਣੀ ਨੂੰ ਵਧਣ ਲੱਗਿਆ ਟਾਈਮ ਨਹੀਂ ਲੱਗੂਗਾ। ਤਾਂ ਇਹ ਦੋ ਤਿੰਨ ਜਾਣਕਾਰੀਆਂ ਇਕੱਠੀਆਂ, ਸਤਰਕ ਸੁਚੇਤ ਜ਼ਰੂਰ ਰਹੋ। ਕੱਲਾ ਪ੍ਰਸ਼ਾਸਨ ਤੇ ਨਾ ਰਹੋ ਕਿ ਪ੍ਰਸ਼ਾਸਨ ਸਾਨੂੰ ਦੱਸੂਗਾ, ਇਦਾਂ ਦੀ ਨਹੀਂ ਕੋਈ ਗੱਲ ਹੈ। ਜਾਣਕਾਰੀ ਉਹੀ ਸੁਣੋ, ਉਹੀ ਸਾਂਝੀ ਕਰੋ, ਫੋਨ ਕਰਕੇ ਪੁੱਛੋ, ਕਿਸੇ ਨੂੰ ਵੀ ਪੁੱਛ ਲਓ। ਦਰਿਆਵਾਂ ਦੇ ਜੋ ਕੰਢੇ ਲੋਕ ਰਹਿੰਦੇ ਆ, ਉਹਨਾਂ ਨੂੰ ਇਸ ਬਾਰੇ ਜ਼ਿਆਦਾ ਪਤਾ ਹੈ, ਜ਼ਿਆਦਾ ਜਾਣਕਾਰੀ ਹੈ। ਤਾਂ ਮੈਂ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇੱਕ ਤਸਵੀਰ ਹੋਰ ਹੈ, ਕੁਝ ਲੋਕ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਉਂਦੇ ਆ ਵੀਡੀਓ ਬਣਾਉਣ ਦੇ ਲਈ। ਵੀਡੀਓ ਸ਼ਾਇਦ ਉਹਨਾਂ ਦਾ ਸ਼ੌਂਕ ਹੋਊਗਾ ਜਾਂ ਫਿਰ ਕੋਈ ਕਹਿੰਦਾ ਹੋਊਗਾ ਕਿ ਸਾਨੂੰ ਵੀਡੀਓ ਬਣਾ ਕੇ ਭੇਜ ਦਿਓ, ਰਿਸ਼ਤੇਦਾਰ ਕਹਿੰਦੇ ਹੋਣਗੇ। ਉਹ ਵੀਡੀਓ ਉੱਥੋਂ ਬਣਾਉਂਦੇ ਆ ਜਿੱਥੇ ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਹੋਵੇ ਜਾਂ ਫਿਰ ਬਹੁਤ ਜ਼ਿਆਦਾ ਢਾਹ ਲੱਗੀ ਹੋਵੇ। ਤੇ ਵੀਰ ਜੀ, ਇਸ ਤਰ੍ਹਾਂ ਨਾ ਕਰੋ, ਜੇ ਵੀਡੀਓ ਪਾਉਣੀ ਹੈ ਤਾਂ ਪੂਰੇ ਦਰਿਆ ਦੀ ਪਾਓ, ਪੂਰਾ ਦੱਸੋ ਵੀ ਕਿੰਨਾ ਕੁ ਪਾਣੀ ਹੈ। ਜਦੋਂ ਤੁਸੀਂ ਕਿੱਥੇ ਪਾਣੀ ਜ਼ਿਆਦਾ ਹੁੰਦਾ, ਉੱਥੋਂ ਦੀ ਵੀਡੀਓ ਪਾ ਦਿੰਦੇ ਹੋ ਤਾਂ ਕਈ ਦੇ ਮਨਾਂ ਦੇ ਵਿੱਚ, ਦਿਲਾਂ 'ਚ ਡਰ ਹੋ ਜਾਂਦਾ ਕਿ ਪਾਣੀ ਪਤਾ ਨਹੀਂ ਕਿੰਨਾ ਕੁ ਹੈ। ਤਾਂ ਅਜਿਹਾ ਵੀ ਨਾ ਕਰੋ, ਇਹ ਮੇਰੀ ਬੇਨਤੀ ਹੈ। ਬਾਕੀ ਜੋ ਸਹੀ ਜਾਣਕਾਰੀ ਨਿਕਲ ਕੇ ਸਾਹਮਣੇ ਆਊਗੀ, ਮੈਂ ਉਹ ਲੈ ਕੇ ਹਾਜ਼ਰ ਹੋਵਾਂਗਾ। ਤਕਰੀਬਨ 12 ਵਜੇ ਤਸਵੀਰ ਇਹ ਕਲੀਅਰ ਹੋ ਜਾਣੀ ਹੈ।